ਕੀ ਹਾਲ ਨੇ?
ਮਾਰਤਾ, ਮਾਰਤਾ, ਮਾਰ।
ਕਿਹਨੇ ਮਾਰਤਾ?
ਰੱਬ ਨੇ ਮਾਰ।
ਨਹੀਂ ਮਾਰਦਾ ਰੱਬ ਤੈਨੂੰ। ਰੱਬ ਕਹਿੰਦਾ ਜਾ ਕੇ ਗੁਰਲਾਲ ਦਾ ਇਲਾਜ ਕਰਾਓ, ਸਾਨੂੰ ਵੀ ਰੱਬ ਦਾ ਫੋਨ ਆਇਆ ਸੀ।
ਹਾਏ,
ਕਿਉਂਕਿ ਕੁੱਤਿਆਂ ਨੂੰ ਬਹੁਤ ਪਿਆਰ ਕਰਦਾ ਸੀਗਾ ਜੀ ਇਹ। ਕੋਈ ਆਏ ਨਹੀਂ ਹੈਗਾ ਸੀਗਾ ਜੀ, ਬਸ ਇਕੱਲੇਪਨ, ਇਹ ਇਕੱਲੇਪਨ ਦਾ ਸ਼ਿਕਾਰ ਹੋ ਗਿਆ।
ਇਹਨਾਂ ਨੂੰ ਲੋੜ ਆ ਜਿਹੜੀ ਭਰਾਵੋ, ਉਹ ਹੈਗੀ ਆ ਆਪਣੇਪਣ ਦੀ, ਸਾਥ ਦੀ, ਆਪਣੇ ਪਿਆਰ ਦੀ। ਵੀ ਇਸ ਤੋਂ ਵੱਧ ਮਾੜੇ ਹਾਲਾਤ ਹੋਰ ਕੀ ਹੋਣਗੇ ਇਨਸਾਨ ਦੇ।
ਮੇਰਾ ਹੀ ਪੂਰਾ ਹੀ ਆ।
ਹੁਣ ਤੈਨੂੰ ਤਕਲੀਫ ਕੀ ਹੈ? ਤਕਲੀਫ ਕੀ ਹੈ ਤੈਨੂੰ?
ਮੇਰਾ
ਚੂਲਾ ਟੁੱਟਾ ਹੋਇਆ।
ਬੁਰੇ ਹਾਲਾਤ ਹੈ। ਚੂਲਾ ਜਮੀ ਚੁੱਕਿਆ ਹੀ ਨਹੀਂ ਜਾਂਦਾ ਬਾਬਾ।
ਹੂੰ
ਹੈ ਯਾਰ, ਟਾਂਕੇ ਵੀ ਲੱਗੇ ਪਏ ਤੇਰੇ।
ਇਹ ਟੈਂਕੀ ਦਾ ਇੱਥੇ ਲੱਗ ਗਿਆ।
ਕੱਟੇ ਨਹੀਂ ਬਾਅਦ ਚ? ਕਿੰਨਾ ਟਾਈਮ ਹੋ ਗਿਆ?
ਬਹੁਤ ਵਧੀਆ।
ਯਾਰ, ਟਾਂਕੇ ਨਹੀਂ ਕੱਟੇ।
ਇਹ ਉਦੋਂ ਦੇ ਨਹੀਂ ਇਕੱਠੇ ਗਏ ਜਦੋਂ ਮੇਰਾ
ਅੱਛਾ, ਚੂਲਾ ਹੁਣ ਜਮੀ ਗਿਆ ਇਹ। ਸਤਿ ਸ਼੍ਰੀ ਅਕਾਲ ਬਾਈ ਜੀ। ਆਹ ਬਜ਼ੁਰਗ ਦੇਖ ਲਓ ਜੀ, ਬਹੁਤ ਹੀ ਮਾੜੀ ਸਥਿਤੀ ਹੈ ਤੇ ਬਾਪੂ ਦਾ ਐਕਸੀਡੈਂਟ ਹੋ ਗਿਆ ਸੀਗਾ, ਸਾਂਭਣ ਵਾਲਾ ਕੋਈ ਹੈ ਨਹੀਂਗਾ।
ਬਾਬਾ ਮੰਡੀ ਗਿਆ ਸੀ ਕਿਸੇ ਦੇ ਨਾਲ।
ਅੱਛਾ,
ਉਹ ਉੱਥੇ ਗੱਡੀ ਵਿੱਚ ਸੀ।
ਠੀਕ ਹੈ। ਤੇਰੇ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ ਦਾ ਹੁਣ ਮੈਂ ਇਕੱਲਾ ਹੀ।
ਨਾਲ ਭਰਾ ਕੋਈ, ਭੈਣ ਕੋਈ?
ਐਂ ਤਾਂ ਬਥੇਰੇ ਆ, ਐਂ ਤਾਂ ਅਸੀਂ ਪੰਜ ਛੇ ਭੈਣ ਭਰਾ।
ਅੱਛਾ, ਤੁਸੀਂ ਉਹਨਾਂ ਨੇ ਕਦੇ ਪੁੱਛਿਆ ਨਹੀਂ ਵੀ ਤੇਰਾ ਹਾਲ ਚਾਲ?
ਬਾਪੂ ਗੁਰਲਾਲ ਸਿੰਘ ਜੀ, ਓ ਗੁਰਲਾਲ ਸਿਆਂ, ਕੀ ਹਾਲ ਨੇ?
ਆਏ, ਹਾਂ ਬਾ, ਹਾਂ ਬਾ। ਮਾਰਤਾ, ਮਾਰਤਾ, ਮਾਰ।
ਕਿਹਨੇ ਮਾਰਤਾ?
ਰੱਬ ਨੇ ਮਾਰ।
ਨਹੀਂ ਮਾਰਦਾ ਰੱਬ ਤੈਨੂੰ। ਰੱਬ ਨੇ ਤੈਨੂੰ ਇੱਥੇ ਭੇਜਿਆ ਹੀ ਯਾਰ ਬਾਪੂ, ਹੈ ਰੱਬ ਨੇ ਤਾਂ ਇੱਥੇ ਭੇਜਤਾ।
ਹਾਂ, ਹਾਏ ਹਾਏ
ਰੱਬ ਕਹਿੰਦਾ ਜਾ ਕੇ ਗੁਰਲਾਲ ਦਾ ਇਲਾਜ ਕਰਾਓ, ਸਾਨੂੰ ਵੀ ਰੱਬ ਦਾ ਫੋਨ ਆਇਆ ਸੀ।
ਹਾਏ ਹਾਏ।
ਹੈਂ ਬਾਪੂ, ਰੱਬ ਦਾ ਸਾਨੂੰ ਵੀ ਸੁਨੇਹਾ ਆਇਆ ਸੀਗਾ, ਉਹ ਕਹਿੰਦੇ ਗੁਰਲਾਲ ਸਿੰਘ ਦਾ ਇਲਾਜ ਕਰਾਓ। ਬਾਪੂ, ਸਾਰੀ ਉਮਰ ਕੀ ਕੰਮ ਕਰਦਾ ਸੀ ਤੂੰ?
ਪਹਿਲਾਂ ਸੀਰ ਕਰਦਾ ਰਿਹਾ ਮੈਂ, ਪਹਿਲਾਂ ਨਿੱਕਾ ਹੁੰਦਾ ਠੇਕਿਆਂ ਤੇ ਲਾਇਆ, ਆ ਕੇ 400-500 ਰੁਪਈਆ ਲੈਂਦੇ।
ਤੇ ਸੀਰੀ ਰਲਦਾ ਸੀਗਾ ਪਿੰਡ 'ਚ ਹੀ ਆਪਦੇ?
ਆਪਦੇ ਪਿੰਡ 'ਚ।
ਸਾਰੀ ਉਮਰ ਪਿੰਡ 'ਚ ਹੀ ਸੀਰ ਰਲਿਆ?
ਪਿੰਡ ਜੀ, ਪਿੰਡ ਜੀ, ਜੀ ਪਿੰਡ 'ਚ ਸਾਰਾ।
ਤੇ ਹੁਣ ਉਹ ਜਿਨ੍ਹਾਂ ਨਾਲ ਸੀਰ ਰਲਦਾ ਸੀ, ਕਿਸੇ ਨੇ ਮਦਦ ਨਹੀਂ ਕੀਤੀ?
ਕਰੀ ਆ, ਦੇ ਦਿੰਦੇ ਵੀ ਰੋਟੀ ਟੁੱਕ।
ਮੈਂ ਰੋਟੀ ਟੁੱਕ ਦੇ ਦਿੰਦੇ ਆ।
ਹਾਂ, ਕਦੇ ਕੋਈ ਫਿਰ ਆ ਜਾਂਦਾ, ਕਦੇ ਕੋਈ ਆ ਜਾਂਦਾ।
ਠੀਕ ਹੈ ਬਾਪੂ, ਕੋਈ ਨਸ਼ਾ ਤਾਂ ਨਹੀਂ ਕਰਦਾ ਬਾਪੂ?
ਨਾ।
ਠੀਕ ਆ। ਤੇ ਤੇਰੇ ਬੱਚੇ ਕਿੰਨੇ ਆ?
ਨਾ ਗਈਆਂ।
ਅੱਛਾ, ਵਿਆਹ ਹੋਇਆ ਸੀ?
ਨਾ, ਪਹਿਲਾਂ ਤੋਂ ਨਹੀਂ ਆ।
ਠੀਕ ਹੈ। ਭਰਾ?
ਭਰਾ ਬਥੇਰੇ ਆ, ਭੈਣ ਇੱਕ ਸੀ ਸਾਡੀ, ਭੈਣ ਇੱਕ ਸੀ।
ਤੇਰਾ ਨਾਂ ਗੁਰਲਾਲ ਸਿੰਘ ਆ? ਹੈਂ?
ਦੋ ਤਿੰਨ ਨਾਂ ਲੈਂਦੇ ਆ, ਕਿੱਲੀ ਵੀ ਕਹਿੰਦੇ ਆ, ਗੁਰਲਾਲ ਵੀ ਕਹਿੰਦੇ ਆ, ਚਾਹੇ ਹਰੇਕ ਬੰਦੇ ਦੋ ਤਿੰਨ ਨਾਂ ਹੁੰਦੇ ਆ।
ਕਿੰਨੀ ਉਮਰ ਹੋ ਗਈ ਬਾਪੂ ਤੇਰੀ?
ਮੇਰੀ ਉਮਰ 50 ਸਾਲਾਂ ਤੋਂ ਵੱਧ ਹੋਈ।
ਮੈਨੂੰ ਤਾਂ ਬਾਪੂ ਐ ਨਾ ਤੂੰ 70-80 ਦਾ ਵਾ।
ਹੈਂ, ਹੋ ਸਕਦੀ ਹੈ, ਮੈਂ ਕਿਹੜਾ ਪੜ੍ਹਿਆ ਵਾਂ ਪੁੱਤ।
ਹੂੰ।
ਹੈਗੀ।
80 ਸਾਲ ਦੇ ਨੇੜੇ ਹੋਊ ਬਾਪੂ ਉਮਰ ਤੇਰੀ।
ਮੈਂ ਕਿਹੜਾ ਪੜ੍ਹਿਆ ਵਾ।
ਪਹਿਲਾਂ ਪਸ਼ੂ ਹੁੰਦੇ ਸੀਗੇ ਜੀ ਇਹਦੇ ਕੋਲੇ, ਬੱਕਰੀਆਂ ਬੁੱਕਰੀਆਂ ਰੱਖੀਆਂ ਹੁੰਦੀਆਂ ਸੀਗੀਆਂ ਜੀ।
ਹੂੰ।
ਇੱਕ ਦੋ ਕੁੱਤੇ ਰੱਖੇ ਹੁੰਦੇ ਸੀਗੇ ਜੀ। ਮੰਨ ਲਓ ਉਹਨਾਂ ਨਾਲ ਇਹਦਾ ਬਹੁਤ ਪ੍ਰੇਮ ਸੀਗਾ। ਮੰਨ ਲਓ ਜਿਵੇਂ ਇਕੱਲਾ ਰਹਿੰਦਾ ਸੀ ਅਤੇ ਉਹਦਾ ਕਰਕੇ ਮੰਨ ਲਓ ਵੀ ਜਿਵੇਂ ਬੰਦਾ ਚਿੜਚਿੜਾ ਨਹੀਂ ਹੋ ਜਾਂਦਾ ਜੀ, ਜਦੋਂ ਪਿੰਡ ਦੇ ਲੋਕ ਬੁਲਾਉਣੋਂ ਹਟ ਜਾਂਦੇ ਆ ਜਾਂ ਉਵੇਂ ਮੰਨ ਲਓ ਫਿਰ ਚਿੜਚਿੜਾ ਹੋ ਜਾਂਦਾ ਬੰਦਾ, ਅਪਸੈਟ ਹੋ ਜਾਂਦਾ ਜੀ।
ਉਹਨਾਂ ਦੇ ਲਈ ਮੈਨੂੰ ਰੋਟੀਆਂ ਪਕਾਉਣੀਆਂ ਪੈਂਦੀਆਂ।
ਉੱਦਾਂ ਫਿਰ ਲੋਕਾਂ ਨੂੰ ਕਹਿਣਾ ਵੀ ਯਾਰ ਇਹਨੂੰ ਤੁਸੀਂ ਪਿਆਰ ਨਾਲ ਟਰੀਟ ਕਰੋ, ਵੀ ਇਹ ਠੀਕ ਵੀ ਹੋ ਜਾਂਦਾ ਸੀਗਾ ਜੀ ਵਿੱਚ ਦੀ। ਫਿਰ ਜਦੋਂ ਮੰਨ ਲਓ ਕਿਸੇ ਨਾਲ ਕੋਈ ਮਾੜਾ ਮੋਟਾ ਝਗੜਾ ਹੋ ਜਾਣਾ ਇਕੱਲੇ ਦਾ, ਇਹਦੇ ਕੁੱਤੇ ਦੇ ਮਾਰਨਾ ਕਿਸੇ ਨੇ, ਅਤੇ ਇਹ ਫਿਰ ਉਵੇਂ ਹੀ, ਕਿਉਂਕਿ ਕੁੱਤਿਆਂ ਨੂੰ ਬਹੁਤ ਪਿਆਰ ਕਰਦਾ ਸੀਗਾ ਜੀ ਇਹ। ਕੋਈ ਆਏ ਨਹੀਂ ਹੈਗਾ ਸੀਗਾ ਜੀ, ਬਸ ਇਕੱਲੇਪਨ ਨੇ ਇਹ ਇਕੱਲੇਪਨ ਦਾ ਸ਼ਿਕਾਰ ਹੋ ਗਿਆ।
ਤੇ ਕੁੱਤੇ ਤਾਂ ਉਹ ਮੇਰੇ ਬਰਾਬਰ ਦੀ ਬਾਂਹ ਸੀ।
ਅੱਛਾ, ਕੀ ਨਾਂ ਸੀ ਉਹਨਾਂ ਦਾ?
ਇੱਕ ਦਾ ਤਾਂ ਜੋਨੀ ਸੀ, ਇੱਕ ਦਾ ਨਾਂ ਸੀਗਾ ਕਾਲੂ।
ਹੂੰ। ਕਾਲੂ, ਜੋਨੀ ਤੇ ਕਾਲੂ ਹੈ, ਦੋਨੇ ਹੀ ਮਰ ਗਏ ਹੁਣ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਗੁਰਲਾਲ ਸਿੰਘ ਇਹ ਉਹ ਬਜ਼ੁਰਗ ਨੇ ਪੰਜਾਬ ਦੇ ਜਿਨ੍ਹਾਂ ਨੇ ਪੰਜਾਬ ਦੀ ਬੰਜਰ ਧਰਤੀ ਟਿੱਬਿਆਂ ਨੂੰ ਪੱਟ-ਪੱਟ ਕੇ ਜਰਖੇਜ ਧਰਤੀ ਬਣਾਇਆ।
ਬੜੇ ਟਿੱਬੇ ਭਾਰੀ ਹੁੰਦੇ, ਬਹੁਤ ਵੱਡੇ, ਐਡੀਆਂ ਐਡੀਆਂ ਬੂਆਂ ਹੁੰਦੀਆਂ ਤੇ ਖਿੱਪ ਹੁੰਦੇ।
ਹੂੰ। ਪਤਾ ਸਾਨੂੰ ਬਾਪੂ, ਸਾਡੇ ਵੀ ਬਾਪੂਆਂ ਨੇ ਸਾਰਿਆਂ ਨੇ ਆਹੀ ਕੁਛ ਹੀ ਕੀਤਾ ਹਨਾ, ਤੇ ਸਾਰੀ ਉਮਰ ਸੀਰੀ ਰਲਦਾ ਰਿਹਾ, ਸਾਂਝੀ ਰਲਦਾ ਰਿਹਾ।
ਹਾਂ ਹਾਂ, ਬਸ ਹਾਂਜੀ, ਬਾਕੀ
ਜ਼ਿਮੀਂਦਾਰ ਦੀ ਤਾਂ ਜ਼ਮੀਨ ਸੀ, ਕਿੱਲੇ ਵੱਧਦੇ ਗਏ, ਕੋਠੀਆਂ ਪੈ ਗਈਆਂ, ਧੀਆਂ ਪੁੱਤ ਕੈਨੇਡਾ ਅਮਰੀਕਾ ਚਲੇ ਗਏ, ਉਹ ਤਾਂ ਸ਼ਾਹ ਬਣ ਗਏ, ਸਰਦਾਰ ਬਣ ਗਏ।
ਉਹਦਾ ਬਣ
ਪਰ ਜਿਨ੍ਹਾਂ ਨੇ ਵਿਚਾਰਿਆਂ ਨੇ ਸਾਰੀ ਉਮਰ ਢੂਹੀ ਨਹੀਂ ਸਿੱਧੀ ਕਰਕੇ ਦੇਖੀ, ਕਹੀ ਚਲਾ ਚਲਾ ਜ਼ਮੀਨਾਂ ਸਿੱਧੀਆਂ ਕਰ ਕਰਕੇ, ਵੱਟਾਂ ਪਾ ਪਾ ਕੇ, ਹਲ ਵਾਹ ਵਾਹ ਕੇ ਉਹਨਾਂ ਨੂੰ ਸਰਦਾਰ ਬਣਾਇਆ, ਤੇ ਉਹ ਅੱਜ ਰੋਟੀ ਪਾਣੀ ਤੇ ਹੀ ਗੱਲ ਮੁਕਾ ਦਿੰਦੇ ਆ ਵੀ ਚੱਲ ਪ੍ਰਸ਼ਾਦਾ ਪਾਣੀ ਦਿੰਦੇ ਹਾਂ ਅਸੀਂ।
ਵਾਹੀ
ਇਹਨਾਂ ਨੂੰ ਲੋੜ ਆ ਜਿਹੜੀ ਭਰਾਵੋ, ਉਹ ਹੈਗੀ ਆ ਆਪਣੇਪਣ ਦੀ, ਸਾਥ ਦੀ, ਆਪਣੇ ਪਿਆਰ ਦੀ। ਜੇ ਆਪਣਾ ਬਰਾਬਰ ਦਾ ਭਰਾ ਹੁੰਦਾ ਫਿਰ ਵੀ ਤਾਂ ਆਪਾਂ ਕਰਦੇ ਹੀ। ਤੇ ਮਜ਼ਦੂਰ ਤੇ ਕਿਸਾਨ ਦਾ ਜਿਹੜਾ ਰਿਸ਼ਤਾ ਨਾ, ਉਹ ਕਿਸੇ ਭਰਾ ਤੋਂ ਘੱਟ ਨਹੀਂ ਭਾਈ, ਕਿਉਂਕਿ ਮਜ਼ਦੂਰ ਨੇ ਤਾਂ ਇੱਕ ਕੋਠਾ ਪਾਇਆ ਤੇ ਜਵਾਕ ਵਿਆਹ ਲਏ, ਨਾ ਪੜ੍ਹਾ ਸਕਿਆ ਚੱਜ ਨਾਲ ਤੇ ਨਾ ਕੋਠੀਆਂ ਲੈ ਸਕਿਆ, ਨਾ ਕਾਰਾਂ ਪਾ ਲੈ ਸਕਿਆ, ਨਾ ਜ਼ਮੀਨਾਂ ਲੈ ਸਕਿਆ।
ਟਾਈਮ ਹੀ ਮਸਾਂ ਪੂਰਾ ਹੁੰਦਾ ਸੀ। ਹਾਂਜੀ।
ਕਈਆਂ ਦੇ ਤਾਂ ਵਿਆਹ ਵੀ ਨਹੀਂ ਹੋਏ ਬਾਪੂ ਗੁਰਲਾਲ ਵਰਗਿਆਂ ਦੇ, ਸਾਰੀ ਜ਼ਿੰਦਗੀ ਸੀਰੀ ਪੁਣੇ 'ਚ ਹੀ ਸਾਂਝੀ ਰਲਾ ਕੇ ਕੱਢਤੀ।
ਨਹੀਂ ਨਹੀਂ
ਤੇ ਪਰ ਜਦੋਂ ਬੁਢਾਪਾ ਆਉਂਦਾ ਫਿਰ ਨਾ ਤਾਂ ਭਤੀਜੇ, ਨਾ ਭਾਣਜੇ, ਨਾ ਭਰਾ, ਨਾ ਕੋਈ ਮਾਮੇ ਦਾ ਪੁੱਤ, ਨਾ ਕੋਈ ਮਾਸੀ ਦਾ ਪੁੱਤ, ਨਾ ਕੋਈ ਚਾਚੇ ਦਾ ਪੁੱਤ, ਕੋਈ ਨਹੀਂ ਭਾਈ ਫਿਰ ਖੜਦਾ, ਕੋਈ ਨਹੀਂ।
ਕੰਮ ਹੀ ਕਰਿਆ ਸਾਰੀ ਉਮਰ ਕੰਮ 'ਚ। ਕੋਈ ਸਾਥ ਨਹੀਂ।
ਫਿਰ ਇਹ ਕਿਹਾ ਜਾਂਦਾ ਇਹਦਾ ਹੈ ਨਹੀਂ ਕੋਈ,
ਜਮਾਂ ਇਕੱਲਾ ਹੀ ਨਾ,
ਇਕੱਲਾ ਹੀ ਨਾਗਾ। ਪਰ ਨਹੀਂ ਭਾਈ, ਇਹੀ ਜਦੋਂ ਇਹਦੇ ਹੱਡ ਪੈਰ ਚੱਲਦੇ ਸੀ, ਤਕੜਾ ਸੀ ਪੂਰਾ, ਉਦੋਂ ਇਹਨੂੰ ਤਾਇਆ ਤਾਇਆ ਕਹਿਣ ਵਾਲੇ ਵੀ ਬਹੁਤ ਸੀ, ਉਦੋਂ ਇਹਨੂੰ ਚਾਚਾ ਚਾਚਾ ਕਹਿਣ ਵਾਲੇ ਵੀ ਬੜੇ ਸੀ, ਉਦੋਂ ਵੱਡੇ ਭਾਈ ਛੋਟੇ ਭਾਈ ਕਹਿਣ ਵਾਲੇ ਵੀ ਬਹੁਤ ਸੀ।
ਬੜੇ ਬੜੇ ਬੱਕਰੀਆਂ ਚਾਰੀਆਂ, ਬੜੇ ਹੀ ਬੱਕਰੀਆਂ ਚਾਰੀਆਂ ਬਹੁਤ ਹੀ ਬਹੁਤ ਵਾਧੂ।
ਪਰ ਅੱਜ ਕੋਈ ਨਹੀਂ, ਅੱਜ ਕਿੱਲੀ ਆ, ਉਹ ਕਿੱਲੀ ਪਿਆ ਓਏ, ਉਹ ਕਿੱਲੀ ਮਰਿਆ ਨਹੀਂ ਹਜੇ ਤੱਕ।
ਅੱਜ ਨਹੀਂ, ਅੱਜ ਕੋਈ ਆ ਕਹਿੰਦੇ ਇਹ ਕਹਿੰਦੇ
ਤੇ ਧੰਨਵਾਦ ਆ ਬਾਈਆਂ ਦਾ ਜਿਹੜੇ ਲੈ ਕੇ ਆਏ ਇੱਥੇ ਤੱਕ।
ਆ ਲੈ ਕੇ ਆਇਆ ਮੈਂ ਤਾਂ ਇਹਨਾਂ ਦੇ ਪੈਰ ਪੂੰਝਦਾ।
ਸ਼ੁਕਰੀਆ ਬਾਈ ਤੁਹਾਡਾ, ਬਹੁਤ ਬਹੁਤ ਧੰਨਵਾਦ। ਇਹ ਬਾਈ ਸਰਪੰਚ ਆ, ਸਿਧਾਣਾ ਪਿੰਡ ਆ, ਰਾਮਪੁਰਾ ਫੂਲ ਤਹਿਸੀਲ ਪੈਂਦੀ ਆ, ਜ਼ਿਲ੍ਹਾ ਬਠਿੰਡਾ ਪੈਂਦਾ। ਤੇ ਬਾਈ ਤੁਸੀਂ ਇਸ ਵਾਰ ਸਰਪੰਚ ਬਣੇ ਹੋ?
ਹਾਂਜੀ ਸਰ।
ਹਾਂਜੀ ਹਾਂਜੀ,
ਮੌਜੂਦਾ ਸਰਪੰਚ ਆ ਬਾਈ। ਤੁਹਾਡਾ ਕੀ ਨਾਮ ਵੀਰੇ?
ਅੰਗਰੇਜ਼ ਸਿੰਘ ਹੈ ਬਾਈ, ਪੰਚ ਆ।
ਪੰਚ।
ਹਾਂਜੀ ਹਾਂਜੀ,
ਹਾਂਜੀ, ਅੰਗਰੇਜ਼ ਸਿੰਘ।
ਕੀ ਨਾਂ?
ਅੰਗਰੇਜ਼ ਸਿੰਘ ਹੈ।
ਅੰਗਰੇਜ਼ ਸਿੰਘ। ਤੁਹਾਡਾ ਵੀਰੇ?
ਜਸਕਰਨ ਜੀ।
ਸਰਪੰਚ ਸਾਹਿਬ ਤੁਹਾਡਾ ਕੀ ਨਾਂ?
ਜਗਸੀਰ ਸਿੰਘ।
ਜਗਸੀਰ ਸਿੰਘ, ਹਰਵਿੰਦਰ ਸਿੰਘ।
ਹਰਵਿੰਦਰ ਸਿੰਘ ਜੀ।
ਤੇ ਇਹ ਚਾਰੇ ਭਰਾ ਬਾਪੂ ਨੂੰ ਇੱਥੇ ਸਾਡੇ ਕੋਲੇ ਪਹੁੰਚਦਾ ਕਰਨ ਆਏ ਨੇ। ਬਾਪੂ ਦੀਆਂ ਸਾਨੂੰ ਵੀਡੀਓ ਆ ਰਹੀਆਂ ਸੀ, ਕਈ ਦਿਨਾਂ ਤੋਂ ਗੱਲ ਹੋ ਰਹੀ ਸੀਗੀ, ਹਾਲਤ ਬਹੁਤ ਮਾੜੀ ਸੀ। ਉਹ ਵੀ ਵੀਡੀਓ ਦੇਖੋ ਤੁਸੀਂ ਬਾਪੂ ਜੀ ਦੀ ਕੀ ਹਾਲਤ ਸੀ ਉਸ ਟਾਈਮ। ਉਹ ਹਾਲਾਤ ਦੇਖ ਕੇ ਹੀ ਸਾਡੇ ਮਨ 'ਚ ਵੀ ਭਾਵਨਾ ਹੋਈ ਵੀ ਵਾਕਈ ਬਾਪੂ ਨੂੰ ਜ਼ਰੂਰਤ ਆ, ਵੀ ਇਸ ਤੋਂ ਵੱਧ ਮਾੜੇ ਹਾਲਾਤ ਹੋਰ ਕੀ ਹੋਣਗੇ ਇਨਸਾਨ ਦੇ।
ਮੇਰਾ ਹੀ ਪੂਰਾ ਹੀ ਆ।
ਦੇਖੋ ਬਾਪੂ ਕਿਵੇਂ ਪਿੰਡਾ ਵੱਢੀ ਜਾਂਦਾ, ਕਿਉਂਕਿ ਇਸ਼ਨਾਨ ਕੀਤੇ ਹੀ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਕੱਪੜੇ ਬਦਲੇ ਹੀ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਚੰਗਾ ਖਾਣਾ ਖਾਧਾ ਹੀ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ।
ਖੁਰਕ ਲੜੀ ਜਾਂਦੀ ਆ, ਖੁਰਕ ਲੜੀ ਜਾਂਦੀ ਆ, ਖੁਰਕ ਹੀ ਲੜੀ ਜਾਂਦੀ ਮੇਰੇ ਤਾਂ। ਹਾਂ ਕਾਹਤੋਂ
ਬਸ ਅਰਦਾਸ ਕਰਿਓ ਇੱਥੇ ਬਾਪੂ ਜੀ ਨੂੰ ਮਾਣ ਸਤਿਕਾਰ ਭਰਿਆ ਜੀਵਨ ਮੈਂ ਬਤੀਤ ਕਰਨ ਬਾਪੂ, ਅਸੀਂ ਬਾਪੂ ਦੇ ਪੁੱਤ ਬਣ ਸਕੀਏ। ਬਾਪੂ ਦਾ ਇਲਾਜ ਆ ਜਿਹੜਾ, ਬਾਪੂ ਦਾ ਚੂਲਾ ਟੁੱਟਿਆ ਹੋਇਆ ਬਾਈ ਦੱਸਦੇ ਆ, ਚੂਲਾ ਕਹਿੰਦੇ ਪਵਾਇਆ ਵੀ ਸੀ, ਉਹ ਫੇਰ ਤਿਲਕ ਗਿਆ ਹੁਣ, ਤੇ ਉਹਦਾ ਆਪਰੇਸ਼ਨ ਹੋ ਸਕੇ ਤੇ ਬਾਪੂ ਆਪਣੇ ਪੈਰਾਂ ਤੇ ਹੋ ਕੇ ਆਪਣਾ ਜੀਵਨ ਬਤੀਤ ਕਰ ਸਕੇ। ਕਿਉਂਕਿ ਜਿਨ੍ਹਾਂ ਨੇ ਸਾਰੀ ਉਮਰ ਇੰਨੀ ਮਿਹਨਤ ਕੀਤੀ ਆ, ਉਹ ਉਹਨਾਂ ਲਈ ਮੰਜੇ ਤੇ ਬਹਿਣਾ ਹੀ ਆਪਣੇ ਆਪ 'ਚ ਇੱਕ ਵੱਡੀ ਸਜ਼ਾ ਉਹਨਾਂ ਲਈ। ਤੇ ਇਹ ਸਜ਼ਾ ਤੋਂ ਬਾਪੂ ਬਚ ਸਕੇ, ਬਾਪੂ ਠੀਕ ਹੋ ਜਾਵੇ, ਬਾਪੂ ਤੁਰਦਾ ਫਿਰਦਾ ਹੋ ਜਾਵੇ, ਇਹ ਬਾਪੂ ਗੁਰਲਾਲ ਸਿੰਘ ਵਾਸਤੇ ਅਰਦਾਸ ਕਰੇ। ਤੇ ਪਿੰਡ ਸਿਧਾਣਾ ਵਾ ਤੇ ਜ਼ਿਲ੍ਹਾ ਬਠਿੰਡਾ ਵਾ ਬਾਪੂ ਗੁਰਲਾਲ ਸਿੰਘ ਦਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬੋਲੇ ਸੋ ਨਿਹਾਲ। ਇਹ ਬਾਪੂ ਆਪਣਾ ਘਰ ਆ। ਆ ਜਿੰਨੇ ਵੀਰੇ ਬੈਠੇ ਦੇਖਦਾ ਨਾ ਤੂੰ, ਇੱਧਰ ਵੀ ਦੇਖ ਬਾਪੂ ਕਿੰਨੇ ਬੈਠੇ ਆ ਇੱਧਰ ਦੇਖ। ਤੇਰਾ ਜੀ ਬਹੁਤ ਲੱਗਿਆ ਕਰਨਾ ਇੱਥੇ। ਆ ਦੇਖ, ਆ ਦੇਖ ਬਾਪੂ ਤੇਰਾ ਯਾਰ ਫਿਰਦਾ ਇੱਕ ਹੋਰ।